ਆਹ ਵਾਲੀ ਵੀਡੀਓ ਨਵੇਂ ਬੰਦਿਆਂ ਨੂੰ ਬਹੁਤ ਹੀ ਪ੍ਰੇਰਿਤ ਕਰਕੇ ਜਾਏਗੀ। ਜੀਹਾਂ ਕਹਿੰਦੇ ਨੇ ਕਿ ਮਿਹਨਤ ਫਲ ਦਿੰਦੀ ਹੈ। ਬੰਦਾ ਮਿਹਨਤ ਕਰਨ ਵਾਲਾ ਹੋਣਾ ਚਾਹੀਦਾ। ਜੀਹਾਂ ਇੱਕ ਵਾਰ ਫਿਰ ਅਸੀਂ ਆਏ ਹਾਂ ਜੀ ਪੋਲਰ ਸਟੱਡ ਫਾਰਮ ਤੇ। ਇਹ ਜੋ ਸਕਰੀਨ ਤੇ ਤੁਸੀਂ ਡੱਬੇ ਰੰਗ ਦੀ ਘੋੜੀ ਵੇਖ ਰਹੇ ਹੋ ਜਿਹਨੂੰ ਅ블ਖ ਵੀ ਕਹਿੰਦੇ ਐ। ਦੋਸਤੋ ਇਸ ਦੀ ਉਮਰ ਲਗਭਗ 22 ਤੋਂ 23 ਸਾਲ ਹੈ। ਸਾਡੇ ਨਵੇਂ ਲੋਕ ਜਦੋਂ ਘੋੜੀਆਂ ਚਾਉਂਦੇ ਐ ਤੇ 8-9 ਸਾਲ ਦੀ ਘੋੜੀ ਨੂੰ ਕਹਿਣ ਲੱਗ ਜਾਂਦੇ ਆ ਬੱਲੇ ਬੱਲੇ ਜੀ ਬਹੁਤ ਵੱਡੀ ਉਮਰ ਦੀ ਐ ਪਰ ਆ ਜੋ ਘੋੜੀ ਤੁਹਾਡੇ ਸਾਹਮਣੇ ਖੜੀ ਐ ਇਹਦੀ ਉਮਰ 22 ਤੋਂ 23 ਸਾਲ ਐ ਤੇ ਆ ਬਸ਼ੇਰੀ ਜੋ ਹੁਣ ਭੱਜ ਕੇ ਆ ਰਹੀ ਐ ਇਹ ਬਸ਼ੇਰੀ ਇਸੇ ਘੋੜੀ ਦੀ ਬੱਚੀ ਐ ਤੇ ਪੁੱਲਰ ਸਟੱਡ ਫਾਰਮ ਦੇ ਮਾਲਕ ਬਾਈ ਬਿੱਲਾ ਪੁੱਲਰ ਹੁਣੇ ਜੋ ਅਮਰੀਕਾ ਰਹਿੰਦੇ ਨੇ ਉਹਨਾਂ ਨੇ ਮੈਨੂੰ ਦੱਸਿਆ ਕਿ ਸਾਡੀ ਵੱਡੀ ਘੋੜੀ ਨੇ ਹੁਣ ਤੱਕ 15 ਤੋਂ 16 ਬੱਚੇ ਦੇ ਦਿੱਤੇ ਐ ਇੱਕ ਹੀ ਫਾਰਮ ਤੇ ਇਹ ਜੋ ਨੁਕਰੀ ਬਸ਼ੇਰੀ ਤੁਸੀਂ ਦੇਖ ਰਹੇ ਹੋ ਇਹ ਵੀ ਨਵੀਂ ਉਮਰ ਦੀ ਐ ਇਸੇ ਡੱਬੀ ਘੋੜੀ ਦੀ ਐ ਬੱਚੀ ਐ ਇਹਦਾ ਪਿਓ ਹੈ ਜੀ ਸੁਲਤਾਨ ਤੇ ਸੁਲਤਾਨ ਘੋੜਾ ਸੀਗਾ ਬਾਈ सोनू ਬੱਲਾ ਜੀ ਕੋਲ ਗਿੱਲ ਸਟੱਡ ਫਾਰਮ ਜਿੰਨਾਂ ਕੋਲ ਸ਼ਾਨਦਾਰ ਘੋੜਾ ਹੁੰਦਾ ਸੀ ਉਹਨਾਂ ਕੋਲ ਸੁਲਤਾਨ ਘੋੜਾ ਸੀ ਵੱਡਾ ਏ ਉਹਦੀ ਬੱਚੀ ਹੈ ਤੇ ਆ ਜੋ ਸਜਾਫ ਘੋੜੀ ਹੁਣ ਆ ਰਹੀ ਹੈ ਇਹਦਾ ਜਿਹੜਾ ਪਿਓ ਹੈ ਉਹ ਬਾਈ ਦੀ ਬੱਲੇਪੁੱਲਰ ਕੋਲ ਇੱਥੇ ਬਾਬਾ ਬਕਾਲਾ ਸਾਹਿਬ ਇਹਨਾਂ ਦਾ ਫਾਰਮ ਹੈ ਭੁੱਲਰ ਸਟੱਡ ਫਾਰਮ ਇਹਨਾਂ ਦੇ ਕੋਲ ਹੀ ਸੀ ਬਾਦਲ ਬਾਦਲ ਸੰਗਰੇੜੀ ਵਾਲਾ ਘੋੜਾ ਉਹਦੀ ਇਹ ਬੱਚੀ ਦੇਖ ਰਹੇ ਹੋ ਇਹਦੀ ਮਾਂ ਵੀ ਉਹੀ ਜੋ ਸਟਾਰਟਿੰਗ 'ਚ ਦਿਖਾਈ ਹੈ ਡੱਬੀ ਘੋੜੀ ਹੈ ਦੋਸਤੋ ਇੱਕ ਘੋੜੀ ਚੰਗੀ ਜੇ ਤੁਸੀਂ ਆਪਣੇ ਫਾਰਮ ਤੇ ਰੱਖ ਲੈਨੇ ਹੋ ਤਾਂ ਤੁਹਾਡਾ ਘਰ ਭਰ ਸਕਦੀ ਹੈ ਤੁਸੀਂ ਸੇਵਾ ਕਰਨ ਵਾਲੇ ਬਣੋ ਇੱਕ ਘੋੜੀ ਤੋਂ 15-16 ਬੱਚੇ ਲਏ ਆ ਬਾਕੀ ਬੱਚੇ ਤਾਂ ਬਾਈ ਹੋਣਾ ਸ਼ਾਇਦ 베ਜਤ ਤੇ ਪਰ ਮੌਕੇ ਤੇ ਅੱਜ ਇਹਨਾਂ ਦੀਆਂ ਇੱਕ ਘੋੜੀ ਤੋਂ ਇਲਾਵਾ ਚਾਰ-ਪੰਜ ਘੋੜੀਆਂ ਖੜੀਆਂ ਨੇ ਜੋ ਇਹਨਾਂ ਘੋੜੀਆਂ ਤੋਂ ਹੀ ਅੱਗੇ ਬਣੀਆਂ ਨੇ ਇਹ ਵੀ ਸ਼ੇਰੀ ਦੀ ਵੀ ਉਮਰ ਨਵੀਂ ਹੈ ਬਹੁਤ ਚੰਗੀ ਹੈ ਸਜਾਫ ਬੁਸ਼ੇਰੀ ਹੈ ਨੁਕਰੇ ਘੋੜੇ ਬਾਦਲ ਇਸ ਫਾਰਮ ਤੇ ਦੋਸਤੋ ਕੋ ਬਹੁਤ ਚੰਗਾ ਘੋੜਾ ਮਹਾਰਾਜਾ ਉਹਦੇ ਬਾਰੇ ਵੀ ਗੱਲ ਕਰਦੇ ਆ ਆ ਜੋ ਹੁਣ ਤੁਸੀਂ ਨੁਕਰੀ ਬਸ਼ੇਰੀ ਦੇਖ ਰਹੇ ਹੋ ਇਸ ਘੋੜੀ ਦਾ ਪਿਓ ਹੈ ਅਰਜਨ ਰੌਲੀ ਵਾਲਾ ਇਹ ਬਸ਼ੇਰੀ ਵੀ ਇਸੇ ਫਾਰਮ ਤੇ ਪੈਦਾ ਹੋਈ ਹੈ ਇਸ ਦੀ ਮਾਂ ਜਿਹੜੀ ਆਪਾਂ ਨੁਕਰੀ ਘੋੜੀ ਦਿਖਾਈ ਸੀ ਉਹ ਹੈ ਜਾਨੀ ਕਿ ਇਸ ਬਸ਼ੇਰੀ ਦੀ ਨਾਨੀ ਡੱਬੀ ਘੋੜੀ ਇਸੇ ਫਾਰਮ ਤੇ ਖੜੀ ਹੈ ਇਹਦੀ ਮਾਂ ਉਹ ਨੁਕਰੀ ਹੈ ਜਿਹੜੀ ਸੁਲਤਾਨ ਦੀ ਹੈ ਇਹ ਆਪ ਅਰਜਨ ਰੌਲੀ ਵਾਲੇ ਦੀ ਬੱਚੀ ਹੈ ਦੋਸਤੋ ਇਹ ਵੀ ਛੋਟੀ ਉਮਰ ਦੀ ਬਸ਼ੇਰੀ ਹੈ ਬਾਈ ਬਿਲੇਪੁੱਲਾ ਦੀ ਮਿਹਨਤ ਨੂੰ ਦੇਖ ਕੇ ਬਹੁਤ ਖੁਸ਼ੀ ਹੁੰਦੀ ਹੈ ਕਿ ਬਾਈ ਨੇ ਇੱਕ ਘੋੜੀ ਰੱਖੀ ਹੈ ਉਹਨੂੰ ਸੰਭਿਆ ਉਹਦੀ ਸੇਵਾ ਕੀਤੀ ਤੇ ਅੱਜ ਕਿੰਨੀਆਂ ਘੋੜੀਆਂ ਬਸ਼ੇਰੀਆਂ ਇੱਕ ਘੋੜੀ ਤੋਂ ਬਣ ਗਈਆਂ ਸੋ ਨਵੇਂ ਬੰਦਿਆਂ ਦੀ ਇਹ ਗੱਲ ਸਿੱਖਣ ਵਾਲੀ ਹੈ ਆਓ ਇੱਕ ਵਾਰ ਫਿਰ ਤੁਹਾਨੂੰ ਝਾਤ ਮਰਾਉਨੇ ਆ ਤੁਹਾਡੇ ਸਾਹਮਣੇ ਦੱਬੀ ਘੋੜੀ ਜੋ ਸਭ ਤੋਂ ਅੱਗੇ ਆ ਰਹੀ ਹੈ ਇਹ ਹੈ ਜੀ ਇਹਨਾਂ ਦੀ ਫਾਰਮ ਦੀ ਵੱਡੀ ਘੋੜੀ ਸਿਆਣੀ ਇਹਦੇ ਸਾਰੇ ਬੱਚੇ ਨੇ ਜੋ ਛੋਟੀ ਬਸ਼ੇਰੀ ਇਹਦੇ ਪਿੱਛੇ ਭੱਜ ਰਹੀ ਹੈ ਇਹ ਪਦਮ ਘੋੜੇ ਦੀ ਬਸ਼ੇਰੀ ਹੈ ਤੇ ਬਹੁਤ ਸੋਹਣੀ ਬਸ਼ੇਰੀ ਜੰਮੀ ਹੈ ਜੀ ਦੱਬੀ ਨੇ ਵੇਖੋ ਅਬਲਖ ਕੁੜੀ ਆ ਰੰਗ ਡੱਬਾ ਨੁਕਰੀਆਂ ਵਸ਼ੇਰੀਆਂ ਵੀ ਜੰਮੀਆਂ ਨੇ ਸੰਜਾਫ ਵੀ ਜੰਮੀਆਂ ਨੇ ਤੇ ਬਹੁਤ ਰੰਗ ਭਾਗ ਲਾਇਏ ਨੇ ਜਿਹਨੇ ਭੁੱਲਰ ਟੱਡ ਫਾਰਮ ਤੇ ਇੱਥੇ ਤੁਸੀਂ ਦੋਵੇਂ ਭੈਣਾਂ ਦੇਖ ਰਹੇ ਹੋ ਇੱਕ ਨੁਕਰੀ ਇੱਕ ਸਜਾਫ ਦੋਨੇ ਹੀ ਇੱਕ ਤੋਂ ਵੱਧ ਕੇ ਇੱਕ-ਇੱਕ ਡੀਆਂ ਸੋਹਣੀਆਂ ਲੈਂਥਾਂ ਨੇ ਬੇਲ ਕਿੰਨੀ ਚੰਗੀ ਬਾਡੀ ਕਿੰਨੀ ਚੰਗੀ ਤਿਆਰੀ ਕਿੰਨੀ ਚੰਗੀ ਇਹ ਆ ਜੀ ਭੁੱਲਰ ਟੱਡ ਫਾਰਮ ਦਾ ਘੋੜਾ ਮਹਾਰਾਜਾ ਮਹਾਰਾਜਾ ਘੋੜਾ ਆਪ ਬੇਤਾਬ ਘੋੜੇ ਦਾ ਬੱਚਾ ਐ ਇਸ ਫਾਰਮ ਤੇ ਨਵਾਂ ਆਇਆ ਐ ਵਸਾਖੀ ਵਾਲੀ ਮੰਡੀ ਦੋਸਤੋ ਹੁਣੇ ਅੰਬਰਸਰ ਲੰਗੀ ਹੈ ਉੱਥੇ ਵੀ ਇਹ ਘੋੜਾ ਪਹੁੰਚਿਆ ਸੀ ਤੇ ਆਪਾਂ ਵਸਾਖੀ ਵਾਲੀ ਮੰਡੀ ਤੋਂ ਪਹਿਲਾਂ ਇਸ ਦਾ ਵੀਡੀਓ ਸ਼ੂਟ ਕਰਕੇ ਆਪਣੇ ਚੈਨਲ ਤੇ ਪਾ ਚੁੱਕੇ ਹਾਂ ਤੁਹਾਨੂੰ ਲਿੰਕ ਮਿਲ ਜੂਗਾ ਇਸ ਦਾ ਵੀਡੀਓ ਆਲਰੇਡੀ ਸਾਡੇ ਫੇਸਬੁੱਕ YouTube Instagram ਤੇ ਪਿਆ ਹੋਇਆ ਹੈ ਮਹਾਰਾਜਾ ਘੋੜੇ ਦੀ ਸਟੱਡ ਸਰਵਿਸ ਓਪਨ ਹੈ ਇਹਨਾਂ ਦੇ ਫਾਰਮ ਤੇ ਡਾਕਟਰ ਕਲਵੰਤ ਹੁਣੀ ਆਉਂਦੇ ਨੇ ਘੋੜੀਆਂ ਚੈੱਕ ਕਰਨ ਨੂੰ ਬਹੁਤ ਚੰਗੀ ਸਰਵਿਸ ਹੈ ਡਾਕਟਰ ਸਾਹਿਬ ਦੀ ਜੁੜੇ ਰਹੋ ਦੋਸਤੋ ਆਪਣੇ ਪੇਜ ਨਾਲ ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਚ ਇੱਕ ਨਵੀਂ ਜਾਣਕਾਰੀ ਲੈ ਕੇ ਧੰਨਵਾਦ